ਜਿਲ੍ਹਾ ਲੈਵਲ ਤੇ ਜਿੱਦੇ ਵਿੱਚ ਇੱਕ ਦੇ ਮੌਕਾਤਨ ਕਰਾਈ ਗਈ ਸੀ ਉਸ ਤੋਂ ਬਾਅਦ ਦੋ ਸਪੋਰਟਸ ਇਵੈਂਟ ਕਰਾਈ ਗਏ ਜਿੱਦੇ ਵਿੱਚ ਬੱਚੇ ਉਹ ਖੇਡਾਂ ਦੇ ਵਿੱਚ ਖੜਾ ਜਾਂ ਪਾਰਟਿਸਿਪੇਟ ਕੀਤਾ ਸੀ ਪਹਿਲਾ ਥਾਣਾ ਲੈਵਲ ਤੇ ਫਿਰ ਸਬੂਡੀ ਲੈਵਲ ਤੇ ਜਿਲ੍ਹਾ ਲੈਵਲ ਤੇ ਹੁਣ ਚੌਥਾ ਇਵੈਂਟ ਜਿਹੜਾ ਹੈਗਾ ਆਪਣਾ ਉਹ ਕੱਲ੍ਹ ਵਾਸਤੇ ਆਪਾਂ ਪਲਾਨ ਕੀਤਾ ਹੈਗਾ ਜਿਹਦੇ ਵਿੱਚ ਇੱਕ 5 ਕਿਲੋਮੀਟਰ ਲੰਬਾ ਮੈਰਾਥਨ ਰਨ ਨਸ਼ਿਆਂ ਦੇ ਖਿਲਾਫ ਜਾਗਰਤੀ ਵਾਸਤੇ ਆਪਾਂ ਹੁਸ਼ਿਆਰਪੁਰ ਪੁਲਿਸ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਤੇ बाकी ਸਾਰੇ ਲੋਕਾਂ ਦੇ ਨਾਲ ਮਿਲ ਕੇ ਕਰਵਾਇਆ ਜਾ ਰਿਹਾ ਹੈਗਾ ਇਦੇ ਵਿੱਚ ਜਿਹੜਾ ਆਪਣਾ ਨਿਸ਼ਾਣੇ ਖਿਲਾਫ ਫਾਰਸ ਮੈਰਾਥਨ ਹੈਗਾ 5 ਕਿਲੋਮੀਟਰ ਉਹ ਕੱਲ ਸਵੇਰੇ 8:00 7:00 ਵਜੇ 6:45 ਮਿੰਟ ਤੇ ਸਾਈਬਰ ਪੁਲਿਸ ਸਟੇਸ਼ਨ ਜਿਹੜਾ ਆਪਣਾ ਪੁਲਿਸ ਲਾਈਨ ਦੇ ਨਾਲ ਹੈਗਾ ਉੱਥੋਂ ਉਹਦਾ ਸਟਾਰਟ ਪੁਆਇੰਟ ਹੋਣਾ ਤੇ ਉਸ ਤੋਂ ਬਾਅਦ ਇਹਦਾ ਰੂਟ ਜਿਹੜਾ ਹੈਗਾ ਉਹ ਏ.ਆਰ.ਓ. ਚੋਂ ਅੱਗੇ ਬਹਾਦਰਪੁਰ ਚੌਕ ਤੱਕ ਜਾ ਕੇ ਬਹਾਦਰਪੁਰ ਚੌਕ ਤੋਂ ਫਿਰ ਗੰਗਾਗੜ ਗੰਗਾਗੜ ਤੋਂ ਕਮਾਲਪੁਰ ਚੌਕ ਕਮਾਲਪੁਰ ਚੌਕ ਤੋਂ ਫਿਰ ਆਪਣਾ ਕਾਲਜ ਚੌਕ ਸੇ ਪੁਰਾਣਾ ਸੈਸ਼ਨ ਚੌਕ ਤੇ ਫਿਰ ਮਾਲਪੁਰ اڈੇ ਵੱਲੋਂ ਹੁੰਦੇ ਹੋਏ ਸਦਰ ਚੌਕ ਹੁੰਦੇ ਰੇ ਆ ਕੇ ਫਿਨਿਸ਼ ਹੋਏਗਾ ਪੁਲਿਸ ਨੇ ਆ ਟੋਟਲ 5 ਕਿਲੋਮੀਟਰ ਦਾ ਆਪਣਾ ਮੈਰਾਥਨ ਰਨ ਹੋਏਗਾ ਇਹਦੇ ਵਿੱਚ ਜਿਹੜੇ ਹੈਗੇ ਇਨਾਮ ਬੜੇ ਅ ਅੱਛੇ ਅਸੀਂ ਪਲਾਨ ਕੀਤੇ ਹੈਗੇ ਸੋ ਥੈਟ ਕਿ ਜਿਹੜੇ ਮੈਕਸਿਮਮ ਪਾਰਟਿਸਪੈਂਟਸ ਹੈਗੇ ਜਿਹੜੇ ਆਗੇ ਜੇਤੂ ਹੈਗੇ ਉਹਨਾਂ ਨੂੰ ਕਵਰ ਕਰ ਸਕੀਏ ਟੋਟਲ 18 18 18 ੜੀਆਂ ਨੂੰ ਜਿਹੜਾ ਹੈਗਾ ਅਸੀਂ ਰਿਵਾਰਡ ਕਰਾਂਗੇ ਇਹਦੇ ਵਿੱਚ ਕੈਸ਼ ਪ੍ਰਾਈਜ਼ ਦੇ ਨਾਲ ਤੇ ਜਿਹਦੇ ਵਿੱਚ ਪਹਿਲੇ 3 ਜਿਹੜੇ ਪਲੇਟ ਰਨਰਸ ਹੋਣਗੇ ਬਾਰਾਪਨ ਉਸ ਉਹਨਾਂ ਨੂੰ 5100 ਰੁਪਏ ਦਾ ਇਨਾਮ 5100 ਰੁਪਏ ਦਾ ਹਰ ਬੰਦੇ ਨੂੰ 5100 ਰੁਪਏ ਦਾ ਇਨਾਮ ਦਿੱਤਾ ਜਾਏਗਾ ਉਸ ਤੋਂ ਬਾਅਦ ਅਗਲੇ ਜਿਹੜੇ ਦੂਜੇ ਨੰਬਰ ਤੇ ਆਉਣ ਵਾਲੇ 5 ਜਿਹੜੇ ਖਿਡਾਰੀ ਹੋਣਗੇ ਉਹਨਾਂ ਨੂੰ 3100 ਰੁਪਏ ਦਾ 3100 ਰੁਪੀਸ ਦਾ ਅਗਲੇ ਦੂਜੇ ਨੰਬਰ ਤੇ ਪੰਜ ਆਉਣ ਵਾਲੇ ਖਿਡਾਰੀਆਂ ਨੂੰ ਇਨਾਮ ਦਿੱਤਾ ਜਾਏਗਾ ਉਸ ਤੋਂ ਬਾਅਦ ਤੀਜੇ ਨੰਬਰ ਤੇ ਰਹਿਣ ਵਾਲੇ 10 ਖਿਡਾਰੀਆਂ ਨੂੰ ਜਿਹੜਾ ਹੈਗਾ ਉਹ 11-1100 ਰੁਪਏ ਦਾ ਇਨਾਮ ਦਿੱਤਾ ਜਾਵੇਗਾ ਇਸ ਤਰੀਕੇ ਨਾਲ ਟੋਟਲ 18 ਜਿਹੜੇ ਪਾਰਟਿਸਪੈਂਟਸ ਹੋਣਗੇ ਮੈਰਾਫਨ ਦੇ ਉਹਨਾਂ ਨੂੰ ਕੈਸ਼ ਰਿਵਾਰਡ ਦੇ ਨਾਲ ਸਨਮਾਨਿਤ ਕੀਤਾ ਜਾਏਗਾ ਉਸ ਤੋਂ ਇਲਾਵਾ ਹਜ਼ਾਰ ਤੋਂ ਜ਼ਿਆਦਾ ਪਾਰਟਿਸਪੈਂਟਸ ਨੂੰ ਕੰਪਲੀਮੈਂਟਰੀ ਟੀ-ਸ਼ਰਟਸ ਜਿਹੜੇ ਹੈਗੇ ਪੁਲਿਸ ਡਿਪਾਰਟਮੈਂਟ ਕੋਲ ਦਿੱਤੇ ਜਾਣਗੇ ਤੇ ਬਾਕੀ ਸਾਰਿਆਂ ਵਾਸਤੇ ਰਿਫਰੈਸ਼ਮੈਂਟ ਦਾ ਅਰੇਂਜਮੈਂਟ ਹੋਏਗਾ ਤੇ ਪ੍ਰੋਪਰ ਰੂਟ ਪਲਾਨ ਹੋਏਗਾ ਸਿਕਿਉਰਿਟੀ ਅਰੇਂਜਮੈਂਟਸ ਹੋਣਗੇ ਇਹਦੇ ਵਿੱਚ ਸਾਡੇ ਮਾਨਯੋਗ ਮਨਪੀ ਸਾਹਿਬ ਵੀ ਪਾਰਟਿਸਿਪੇਟ ਕਰਾਂਗੇ ਮਾਂ ਜੋ ਕਿ ਐਮਪੀ ਸਾਹਿਬ ਪਾਰਟਿਸਪੇਟ ਕਰਨਗੇ ਸਾਰੇ ਐਮਐਲਏ ਸਾਹਿਬਾਂ ਨੇ ਪਾਰਟਿਸਪੇਟ ਕਰਨਗੇ ਡੀਆਈਜੀ ਜਲੰਧਰ ਰੇਂਜ ਸ੍ਰੀ ਨਵੀਨ ਸਿੰਘਲਾ ਜੀ ਪਾਰਟਿਸਪੇਟ ਕਰਨਗੇ ਨਾਲ ਡੀਸੀ ਹੁਸ਼ਿਆਰਪੁਰ ਤੇ ਹੋਰ ਬਾਕੀ ਸਾਰੇ ਵੱਖ-ਵੱਖ ਡਿਪਾਰਟਮੈਂਟਸ ਦੇ ਜਿਹੜੇ ਹੈੱਡ ਹੈਗੇ ਹੁਸ਼ਿਆਰਪੁਰ ਦੇ ਉਹ ਸਾਰੇ ਪਾਰਟਿਸਪੇਟ ਕਰਨਗੇ ਲਗਭਗ 2.5 ਹਜ਼ਾਰ ਤੋਂ ਜ਼ਿਆਦਾ ਪਾਰਟਿਸਪੈਂਟ ਇਹਦੇ 'ਚ ਜੁੜਨ ਦੀ ਸਾਨੂੰ ਉਮੀਦ ਹੈ ਤੇ ਉਹਦੇ ਵਾਸਤੇ ਅਸੀਂ ਪੂਰੇ ਫੁੱਲ ਐਂਸ ਦਾ ਮਾਰਕਿਟ ਕਰਦੇ ਹੈਗੇ ਮੈਂ ਸਾਰੇ ਹੁਸ਼ਿਆਰਪੁਰ ਵਾਸੀਆਂ ਨੂੰ ਰਿਕਵੈਸਟ ਕਰਦਾ ਕਿ ਆ ਜਿਹੜਾ ਇੱਕ ਨਸ਼ਾ ਦੇ ਖਿਲਾਫ ਆਪਾਂ ਮੁਹਿੰਮ ਆ ਸ਼ੁਰੂ ਕੀਤੀ ਹੈਗੀ ਇਹਦੇ ਵਿੱਚ ਆ ਜਿਹੜੀ ਜਾਗਰਤੀ ਮੁਹਿੰਮ ਹੈਗੀ ਹੈ ਅਵੇਰਨੈਸ ਕੈਂਪੇਨ ਹੈਗਾ ਇਹਦੇ ਵਿੱਚ ਵੀ ਪਰ ਛੜ ਕੇ ਹੁੰਮ ਹਮਾ ਕੇ ਆਪਾਂ ਪਹੁੰਚੀਏ ਪਾਰਟਿਸਿਪੇਟ ਕਰੀਏ ਤੇ ਲੋਕਾਂ ਨੂੰ ਨਸ਼ਾ ਦੇ ਖਿਲਾਫ ਜਾਗਰੂਕ ਕਰਨ ਵਾਸਤੇ ਆਪਣਾ ਯੋਗਦਾਨ ਪਾਈਏ ਐਟ ਦੀ ਸੇਮ ਟਾਈਮ ਆਪਣਾ ਕਮਿਟਮੈਂਟ ਵੀ ਸ਼ੋਅ ਕਰੀਏ ਕਿ ਜੀ ਅਸੀਂ ਨਸ਼ਾ ਦੇ ਖਿਲਾਫ ਖੜੇ ਆ ਪੁਲਿਸ ਦੇ ਨਾਲ ਮਿਲ ਕੇ ਆਪਾਂ ਨਸ਼ਾ ਦੇ ਮੁਕੰਮਲ ਖਾਤਮੇ ਵਾਸਤੇ ਕੰਮ ਕਰਾਂਗੇ ਇਹਦੇ ਵਾਸਤੇ ਮੈਂ ਸਾਰੇ ਹੁਸ਼ਿਆਰਪੁਰ ਵਾਸੀਆਂ ਤੋਂ ਬੇਨਤੀ ਕਰਦਾ ਕਿ ਕੱਲ 4:30 ਵਜੇ ਪੁਲਿਸ ਲਾਈਨ ਸਾਈਬਰ ਪੁਲਿਸ ਸਟੇਸ਼ਨ ਤੇ ਬਾਹਰ ਇਕੱਠੇ ਹੋ ਕੇ ਆਪਾਂ ਆ 5 ਕਿਲੋਮੀਟਰ ਦੀ ਮੈਰਾਥਨ ਚ ਪਾਰਟਿਸਿਪੇਟ ਕਰੀਏ ਤੇ ਆਪਣਾ ਕਮਿਟਮੈਂਟ ਸ਼ੋ ਕਰੀਏ ਨਸ਼ਾ ਦੇ ਖਿਲਾਫ ਦੇ ਦਾ ਆਪਣੀ ਸਾਈਟ ਹੈਗੀ ਉਹਦੇ ਵਾਸਤੇ ਤੇ ਲੋਕਾਂ ਨੂੰ ਅਵੇਅਰ ਕਰੀਏ ਕਿ ਇਸ ਚੀਜ਼ ਨੂੰ ਆਪਾਂ ਮਿਲ ਜੁਲ ਕੇ ਖਤਮ ਕਰੀਏ ਥੈਂਕ ਯੂ ਜੈ ਜੀ ਅੱਜ ਸਾਰੇ ਮੈਰਾਥਨ ਬਾਰੇ ਕੀ ਕਹਿਣਾ ਚਾਹੁੰਦੇ ਕਿ ਕੀ ਪ੍ਰੋਗਰਾਮ ਸਾਰਿਆਂ ਨੂੰ ਸਸੇਤ ਕਾਲ ਨਸ਼ਾ ਦੇ ਖਿਲਾਫ ਜਿਹੜੀ ਆਪਣੀ ਪੰਜਾਬ ਸਰਕਾਰ ਵੱਲੋਂ ਇਹਨਾਂ ਸਰਵੇਖਣ ਦੇ ਵਿੱਚ ਪੁਲਿਸ ਡਿਪਾਰਟਮੈਂਟ ਵੱਲੋਂ ਵੱਖ-ਵੱਖੇ ਨਸ਼ਾ ਦੇ ਜਾਗਰਤੀ ਅਭਿਆਨ ਚਲਾਇਆ ਜਾ ਰਿਹਾ ਹੈ ਤੇ ਉਸੇ ਦੀ ਲੜੀ ਵਿੱਚ ਆਪਾਂ ਪਹਿਲਾਂ ਵੀ 3 ਸਪੋਰਟਸ ਇਵੈਂਟ ਕਰਾ ਚੁੱਕੇ ਹਾਂ ਜਿਲ੍ਹਾ ਲੈਵਲ ਤੇ ਜਿਸ ਜਿਹਦੇ ਵਿੱਚ ਇੱਕ ਮੌਕਾਪਨ ਕਰਾਈ ਗਈ ਸੀ ਉਸ ਤੋਂ ਬਾਅਦ ਦੋ ਸਪੋਰਟਸ ਇਵੈਂਟ ਕਰਾਇਆ ਗਿਆ ਜਿੱਥੇ ਸਪੋਰਟ ਦੇ ਖੇਡਾਂ ਦੇ ਖੇਡਾਂ ਦੇ ਪਾਰਟਿਸਪੀਕੇਟ ਕੀਤਾ ਸੀ ਪਹਿਲਾ ਥਾਣਾ ਲੈਵਲ ਤੇ ਫਿਰ ਸੰਬੰਧ ਫਿਰ ਜਿਲ੍ਹਾ ਲੈਵਲ ਹੁਣ ਚੌਥਾ ਇਵੈਂਟ ਜਿਹੜਾ ਹੈਗਾ ਆਪਣਾ ਉਹ ਕੱਲ੍ਹ ਵਾਸਤੇ ਆਪਾਂ ਪਲਾਨ ਕੀਤਾ ਹੈਗਾ ਜਿਦੇ ਵਿੱਚ ਇੱਕ 5 ਕਿਲੋਮੀਟਰ ਲੰਬਾ ਮੈਰਾਥਨ ਰਨ ਨਸ਼ਾ ਦੇ ਖਿਲਾਫ ਜਾਗਰਤੀ ਵਾਸਤੇ ਆਪਾਂ ਮੁਸ਼ਾਰਕਤ ਪੁਲਿਸ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਤੇ ਬਾਕੀ ਸਾਰੇ ਲੋਕਾਂ ਦੇ ਨਾਲ ਮਿਲ ਕੇ ਕਰਵਾਇਆ ਜਾ ਰਿਹਾ ਹੈਗਾ ਇਹਦੇ ਵਿੱਚ ਜਿਹੜਾ ਆਪਣਾ ਨਿਸ਼ਾਨੇ ਖਿਲਾਫ ਮਾਰਥਨ ਹੈਗਾ 5 ਕਿਲੋਮੀਟਰ ਦਾ ਉਹ ਕੱਲ ਸਵੇਰੇ ਹੋਣੇ 7:00 ਵਜੇ 6:45 ਮਿੰਟ ਤੇ ਸਾਈਬਰ ਪੁਲਿਸ ਸਟੇਸ਼ਨ ਜਿਹੜਾ ਆਪਣਾ ਪੁਲਿਸ ਲਾਈਨ ਦੇ ਨਾਲ ਹੈਗਾ ਉਥੋਂ ਦਾ ਸਟਾਰਟ ਪੁਆਇੰਟ ਹੋਣਾ ਤੇ ਉਸ ਤੋਂ ਬਾਅਦ ਇਹਦਾ ਰੂਟ ਜਿਹੜਾ ਹੈਗਾ ਉਹ A R O ਚੋ ਅੱਗੇ ਬਾਦਰਪੁਰ ਚੌਕ ਤੱਕ ਜਾ ਕੇ ਬਾਦਰਪੁਰ ਚੌਕ ਤੋਂ ਫਿਰ ਗੰਢਾਗੜ ਗੰਢਾਗੜ ਤੋਂ ਕਮਾਲਪੁਰ ਚੌਕ ਕਮਾਲਪੁਰ ਚੌਕ ਤੋਂ ਫਿਰ ਆਪਣਾ ਕਾਲਜ ਚੌਕ ਸੇ ਪੁਰਾਣਾ ਸੈਸ਼ਨ ਚੌਕ ਤੇ ਫਿਰ ਮਾਲਪੁਰ اڈੇ ਵੱਲੋਂ ਹੁੰਦੇ ਹੋਏ ਸਦਰ ਚੌਕ ਹੁੰਦੇ ਹੋਏ ਆ ਕੇ ਫਿਨਿਸ਼ ਹੋਏਗਾ ਪੁਲਿਸ ਨੇ ਆ ਟੋਟਲ 5 ਕਿਲੋਮੀਟਰ ਦਾ ਆਪਣਾ ਮੈਰਾਥਨ ਰਨ ਹੋਏਗਾ ਇਹਦੇ ਵਿੱਚ ਜਿਹੜੇ ਹੈਗੇ ਇਨਾਮ ਬੜੇ ਅ ਅੱਛੇ ਅਸੀਂ ਪਲਾਨ ਕੀਤੇ ਹੈਗੇ ਸੋ ਥੈਟ ਕਿ ਜਿਹੜਾ ਮੈਕਸਿਮਮ ਪਾਰਟਿਸਪੈਂਟਸ ਹੈਗੇ ਜਿਹੜੇ ਅੱਗੇ ਜੇਤੂ ਹੈਗੇ ਉਹਨਾਂ ਨੂੰ ਕਵਰ ਕਰ ਸਕੀਏ ਟੋਟਲ 18 18 18 ਖਿਡਾਰੀਆਂ ਨੂੰ ਜਿਹੜਾ ਹੈਗਾ ਅਸੀਂ ਰਿਪੋਰਟ ਕਰਾਂਗੇ ਤੇ ਵਿੱਚ ਕੈਸ਼ ਪ੍ਰਾਈਜ਼ ਦੇ ਨਾਲ ਤੇ ਜਿਹਦੇ ਵਿੱਚ ਪਹਿਲੇ 3 ਜਿਹੜੇ ਪਲੇਟ ਰਨਰਸ ਹੋਣਗੇ ਮੈਰਾ ਫਰਮ ਰਨਰਸ ਉਹਨਾਂ ਨੂੰ 5100 ਰੁਪਏ ਦਾ ਇਨਾਮ 5100 ਰੁਪਏ ਦਾ ਹਰ ਬੰਦੇ ਨੂੰ 5500 ਰੁਪਏ ਦਾ ਇਨਾਮ ਦਿੱਤਾ ਜਾਏਗਾ ਉਸ ਤੋਂ ਬਾਅਦ ਅਗਲੇ ਜਿਹੜੇ ਦੂਜੇ ਨੰਬਰ ਤੇ ਆਉਣ ਵਾਲੇ 5 ਜਿਹੜੇ ਖਿਡਾਰੀ ਹੋਣਗੇ ਉਹਨਾਂ ਨੂੰ 3100 ਰੁਪਏ ਦਾ 3100 ਰੁਪੀਸ ਦਾ ਅਗਲੇ ਦੂਜੇ ਨੰਬਰ ਤੇ 5 ਆਉਣ ਵਾਲੇ ਖਿਡਾਰੀਆਂ ਨੂੰ ਇਨਾਮ ਦਿੱਤਾ ਜਾਏਗਾ ਉਸ ਤੋਂ ਬਾਅਦ 3 ਜੇ ਨੰਬਰ ਤੇ ਰਹਿਣ ਵਾਲੇ 10 ਖਿਡਾਰੀਆਂ ਨੂੰ ਜਿਹੜਾ ਹੈਗਾ ਉਹ 11-1100 ਰੁਪਏ ਦੇ ਇਨਾਮ ਦਿੱਤੇ ਜਾਣਗੇ ਇਸ ਤਰੀਕੇ ਨਾਲ ਟੋਟਲ 18 ਜਿਹੜੇ ਪਾਰਟਿਸਪੈਂਟਸ ਹੋਣਗੇ ਮੈਰਾਥਨ ਦੇ ਉਹਨਾਂ ਨੂੰ ਕੈਸ਼ ਰਿਵਾਰਡ ਦੇ ਨਾਲ ਸਨਮਾਨਿਤ ਕੀਤਾ ਜਾਏਗਾ ਉਸ ਤੋਂ ਇਲਾਵਾ ਹਜ਼ਾਰ ਤੋਂ ਜ਼ਿਆਦਾ ਪਾਰਟਿਸਪੈਂਟਸ ਨੂੰ ਕੰਪਲੀਮੈਂਟਰੀ ਟੀ-ਸ਼ਰਟਸ ਜਿਹੜੇ ਹੈਗੇ ਪੁਲਿਸ ਡਿਪਾਰਟਮੈਂਟ ਤੋਂ ਦਿੱਤੇ ਜਾਣਗੇ ਤੇ ਬਾਕੀ ਸਾਰਿਆਂ ਵਾਸਤੇ ਰਿਫਰੈਸ਼ਮੈਂਟ ਦਾ ਅਰੇਂਜਮੈਂਟ ਹੋਏਗਾ ਤੇ ਪ੍ਰੋਪਰ ਰੂਟ ਪਲਾਨ ਹੋਏਗਾ ਸਿਕਿਉਰਿਟੀ ਅਰੇਂਜਮੈਂਟਸ ਹੋਣਗੇ ਇਦੇ ਵਿੱਚ ਸਾਡੇ ਮਾਨਯੋਗ ਮਨਪੀ ਸਾਹਿਬ ਪਾਰਟਿਸਪੇਟ ਕਰਨਗੇ ਮਾਨਯੋਗ ਐਮਪੀ ਸਾਹਿਬ ਪਾਰਟਿਸਪੇਟ ਕਰਨਗੇ ਸਾਰੇ ਐਮਐਲਏ ਸਾਹਿਬਨ ਪਾਰਟਿਸਪੇਟ ਕਰਨਗੇ ਡੀਆਈਜੀ ਚਲੰਦਰ ਸਿੰਘ ਨਵੀਂ ਸਿੰਘਲਾ ਜੀ ਪਾਰਟਿਸਪੇਟ ਕਰਨਗੇ ਨਾਲ ਡੀਸੀ ਹੁਸ਼ਿਆਰਪੁਰ ਤੇ ਹੋਰ ਬਾਕੀ ਸਾਰੇ ਵੱਖ-ਵੱਖ ਡਿਪਾਰਟਮੈਂਟਸ ਦੇ ਜਿਹੜੇ ਹੈੱਡਸ ਹੈਕ ਹੁਸ਼ਿਆਰਪੁਰ ਉਹ ਸਾਰੇ ਪਾਰਟਿਸਪੇਟ ਕਰਨਗੇ ਲਗਭਗ 2.5 ਹਜ਼ਾਰ ਤੋਂ ਜ਼ਿਆਦਾ ਪਾਰਟਿਸਪੈਂਟ ਇਹਦੇ ਵਿੱਚ ਜੁੜਨ ਦੀ ਸਾਨੂੰ ਉਮੀਦ ਹੈ ਤੇ ਉਹਦੇ ਵਾਸਤੇ ਅਸੀਂ ਪੂਰੇ ਫੂਕ ਪੈਂਸਾ ਮਾਰਕ ਕਰਤੇ ਹੈਗੇ ਮੈਂ ਸਾਰੇ ਹੁਸ਼ਿਆਰਪੁਰ ਵਾਸੀਆਂ ਨੂੰ ਰਿਕਵੈਸਟ ਕਰਦਾ ਕਿ ਆ ਜਿਹੜਾ ਇੱਕ ਨਸ਼ਾ ਦੇ ਖਿਲਾਫ ਆਪਾਂ ਮੁਹਿੰਮ ਅ ਸुरू ਕੀਤੀ ਹੈਗੀ ਇਹਦੇ ਵਿੱਚ ਆ ਜਿਹੜੀ ਜਾਗਰਤੀ ਮੁਹਿੰਮ ਹੈਗੀ ਆ ਅਵੇਰਨੈਸ ਕੈਂਪੇਨ ਹੈਗਾ ਇਹਦੇ ਵਿੱਚ ਵੀ ਬੜ ਛੱਡ ਕੇ ਗੁੰਮਾ ਕੇ ਆਪਾਂ ਪਹੁੰਚੀਏ ਪਾਰਟਿਸਿਪੇਟ ਕਰੀਏ ਤੇ ਲੋਕਾਂ ਨੂੰ ਨਸ਼ਾ ਦੇ ਖਿਲਾਫ ਜਾਗਰੂਕ ਕਰਨ ਵਾਸਤੇ ਆਪਣਾ ਯੋਗਦਾਨ ਪਾਈਏ ਐਟ ਦੀ ਸੇਮ ਟਾਈਮ ਆਪਣਾ ਕਮਿਟਮੈਂਟ ਵੀ ਸ਼ੋਅ ਕਰੀਏ ਕਿ ਜੀ ਅਸੀਂ ਨਸ਼ਾ ਦੇ ਖਿਲਾਫ ਖੜੇ ਆ ਪੁਲਿਸ ਦੇ ਨਾਲ ਮਿਲ ਕੇ ਆਪਾਂ ਨਸ਼ਾ ਦੇ ਮੁਕੰਮਲ ਖਾਤਮੇ ਵਾਸਤੇ ਕੰਮ ਕਰਾਂਗੇ। ਇਹਦੇ ਵਾਸਤੇ ਮੈਂ ਸਾਰੇ ਹੁਸ਼ਿਆਰਪੁਰ ਵਾਸੀਆਂ ਤੋਂ ਬੇਨਤੀ ਕਰਦਾ ਕਿ ਕੱਲ 6:30 ਵਜੇ ਪੁਲਿਸ ਲਾਈਨ ਸਾਈਬਰ ਪੁਲਿਸ ਸਟੇਸ਼ਨ ਦੇ ਬਾਹਰ ਇਕੱਠੇ ਹੋ ਕੇ ਆਪਾਂ ਆ 5 ਕਿਲੋਮੀਟਰ ਦੀ ਮੈਰਾਥਨ 'ਚ ਪਾਰਟਿਸਿਪੇਟ ਕਰੀਏ ਤੇ ਆਪਣਾ ਕਮਿਟਮੈਂਟ ਸ਼ੋ ਕਰੀਏ ਨਸ਼ਾ ਦੇ ਖਿਲਾਫ ਦਾ ਆਪਣੀ ਸਾਈਡ ਹੈਗੀ ਉਹਦੇ ਵਾਸਤੇ ਤੇ ਲੋਕਾਂ ਨੂੰ ਅਵੇਅਰ ਕਰੀਏ ਕਿ ਇਸ ਚੀਜ਼ ਨੂੰ ਆਪਾਂ ਮਿਲ ਜੁਲ ਕੇ ਖਤਮ ਕਰਾਂਗੇ। ਥੈਂਕ ਯੂ ਜੈ ਜੀ